ਅਕਸਰ ਹੀ ਵਿਆਹਾਂ ਵਿੱਚ ਨੋਟ ਵਾਰੇ ਜਾਂਦੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵਿਆਹ ਵਿੱਚ ਦੋਸਤਾਂ ਤੇ ਭਰਾਵਾਂ ਨੇ ਕਰਤਾ ਆਹ ਕੰਮ। ਅੱਜ ਕੱਲ੍ਹ ਵਿਆਹਾਂ ਵਿੱਚ ਨਵੀਂ ਵਿਆਹੀ ਜੋੜੀ ਉੱਪਰੋਂ ਪੈਸੇ ਵਾਰਨਾ ਆਮ ਗੱਲ ਹੈ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵੀਂ ਵਿਆਹੀ ਜੋੜੀ ਨੂੰ ਸ਼ਗਨ ਪੈ ਰਿਹਾ ਹੈ, ਪਰ ਜਦੋਂ ਇਸ ਜੋੜੀ ਨੂੰ ਸ਼ਗਨ ਪਾਉਣ ਦੇ ਲਈ ਮੁੰਡੇ ਦੇ ਭਰਾ ਤੇ ਦੋਸਤ ਆਉਂਦੇ ਨੇ ਤਾਂ ਉਹ ਸ਼ਗਨ ਪਾ ਕੇ ਨਵੀਂ ਜੋੜੀ ਉੱਪਰੋਂ ਨੋਟ ਨਹੀਂ ਸਗੋਂ ਡਾਲਰ ਵਾਰਨ ਲੱਗ ਜਾਂਦੇ ਨੇ। ਡਾਲਰ ਵੀ ਇਸ ਤਰ੍ਹਾਂ ਵਾਰੇ ਜਾਂਦੇ ਨੇ ਜਿਵੇਂ ਕਿ ਡਾਲਰਾਂ ਦਾ ਮੀਂਹ ਪੈ ਰਿਹਾ ਹੋਵੇ ਅਤੇ ਹੇਠਾਂ ਵੀ ਡਾਲਰਾਂ ਨਾਲ ਸਾਰੀ ਸਟੇਜ ਚਿੱਟੀ ਚਿੱਟੀ ਹੋ ਜਾਂਦੀ ਏ। ਸੋ ਸ਼ਗਨ ਕਰਨਾ ਕੋਈ ਮਾੜੀ ਗੱਲ ਨਹੀਂ, ਕਿਉਂਕਿ ਹਰ ਕਿਸੇ ਨੂੰ ਹੱਕ ਹੁੰਦਾ ਹੈ ਕਿ ਆਪਣਾ ਪੈਸਾ ਕਿੱਥੇ ਅਤੇ ਕਿਵੇਂ ਖਰਚਣਾ ਏ। ਪਰ ਕੀ ਇਸ ਤਰ੍ਹਾਂ ਪੈਸਾ ਵਾਰਨਾ ਸਹੀ ਹੈ? ਕਿਉਂਕਿ ਜੇ ਇਹੀ ਪੈਸਾ ਕਿਸੇ ਗਰੀਬ ਦੀ ਧੀ ਦੇ ਵਿਆਹ ਵਿੱਚ ਜਾਂ ਕਿਸੇ ਲੋੜਵੰਦ ਗਰੀਬ ਦੀ ਬਿਮਾਰੀ ਵਿੱਚ ਲੱਗ ਜਾਂਦਾ ਤਾਂ ਸ਼ਾਇਦ ਕਿਸੇ ਦੀ ਜ਼ਿੰਦਗੀ ਸੁਧਰ ਜਾਣੀ ਸੀ। ਪਰ ਸ਼ਾਇਦ ਅੱਜ ਕੱਲ੍ਹ ਲੋਕ ਆਪਣੀ ਕਿਰਤ ਕਮਾਈ ਦਾ 10ਵਾਂ ਹਿੱਸਾ ਕਿਸੇ ਚੰਗੇ ਪਾਸੇ ਲਾਉਣ ਦੀ ਬਜਾਏ ਦਿਖਾਵਾ ਕਰਕੇ ਉਡਾਉਣਾ ਜ਼ਿਆਦਾ ਪਸੰਦ ਕਰਦੇ ਨੇ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।